ਹਾਂ ਵੀ ਬਲਵੀਰ ਸਿੰਘ, ਅੱਜ ਆਪਾਂ ਕਰਨੀ ਆ ਇੰਟਰਵਿਊ।
ਅੱਛਾ ਜੀ।
ਇਹ ਮੇਰਾ ਚੈਨਲ ਆ ਨਵਾਂ, ਜੀਤ Sidhu channel22 ਆ।
ਅੱਛਾ ਜੀ।
ਤੇ ਸਬਸਕ੍ਰਾਈਬ ਵੀ ਕਰਿਓ ਸਾਧ ਸੰਗਤ, ਤੇ ਲਾਈਕ ਵੀ ਕਰਿਓ, ਤੇ ਗਾਂਹ ਸ਼ੇਅਰ ਵੀ ਕਰ ਦਿਓ। ਅਸੀਂ ਅੱਜ ਹੁਣ ਬਲਵੀਰ ਸਿੰਘ ਦੀ ਇੰਟਰਵਿਊ ਕਰਦੇ ਆਂ ਆਪਣੇ ਨਗਰ ਦੌਧਰ ਦੇ ਵਿੱਚੋਂ, ਰਾਜਾਪਤੀ ਕੋਠੇ ਤੇ ਸਰਦਾਰ ਅਜੀਤ ਸਿੰਘ ਦਾ ਲੜਕਾ ਬਲਵੀਰ ਸਿੰਘ। ਇਹ ਤਿੰਨ ਭਰਾ ਹੋਇਆ ਆਪਣਾ, ਚਾਰ ਕਿ ਤਿੰਨ?
ਚਾਰ।
ਚਾਰ ਭਰਾ ਹੋਇਆ, ਹਾਂ, ਚਾਰੇ ਤੇ ਇੱਕ ਸੁਰਗਵਾਸ ਹੋਇਆ, ਦੋ ਸੁਰਗਵਾਸ ਹੋ ਗਏ ਤੇ ਬਹਾਦਰ ਤੇ ਬਲਵੀਰ ਆ ਹੁਣ। ਤੇ ਬਲਵੀਰ, ਇੱਕ ਗੱਲ ਦੱਸ ਵੀ ਤੂੰ ਕਿੰਨਵੀਂ ਜਮਾਤ ਦੇ ਆਪਣੇ ਕਿੰਨੇ ਸਾਲਾਂ ਦੇ ਵਿੱਚ 10ਵੀਂ ਕਰੀ ਆ?
ਮੈਂ 10ਵੀਂ ਕੀਤੀ ਆ 1972 ਦੇ ਵਿੱਚ ਜੀ।
ਠੀਕ ਆ।
6ਵੇਂ ਮਹੀਨੇ 'ਚ।
ਠੀਕ ਆ।
ਜਦੋਂ ਰਿਜ਼ਲਟ ਆਇਆ, ਹਾਂ। ਉਸ ਤੋਂ ਬਾਅਦ ਫੇਰ ਮੈਂ ਸਾਲ ਕੁ ਵਿਹਲਾ ਰਿਹਾ।
ਠੀਕ ਆ।
ਫੇਰ ਮੈਂ ਕੰਡਕਟਰੀ ਦਾ ਲਾਇਸੈਂਸ ਬਣਾਇਆ, ਮੇਰੀ ਭੂਆ ਦਾ ਮੁੰਡਾ ਡਰਾਈਵਰ ਹੁੰਦਾ ਸੀ।
ਅੱਛਾ।
ਉਹ ਮੈਨੂੰ ਕਹਿੰਦਾ ਬਈ ਲਾਇਸੈਂਸ ਬਣਾ ਕੰਡਕਟਰੀ ਦਾ।
ਅੱਛਾ।
ਮੈਂ ਉਹਦੇ ਰਾਹੀਂ ਕੰਡਕਟਰੀ ਦਾ ਲਾਇਸੈਂਸ ਬਣਾ ਲਿਆ।
ਹਾਂ।
ਉਹਨੇ ਮੈਨੂੰ ਸਿਫਾਰਸ਼ ਲਵਾ ਕੇ ਇੱਕ ਆਪਣੇ ਮੋਗੇ ਸੇਵਕ ਟਰਾਂਸਪੋਰਟ ਹੁੰਦੀ ਸੀ।
ਅੱਛਾ।
ਜਿਹੜੀ ਅੱਜ ਕੱਲ੍ਹ ਜੁਝਾਰ ਟਰਾਂਸਪੋਰਟ ਹੈ।
ਠੀਕ ਆ।
ਉਹਦੇ ਵਿੱਚ ਮੈਨੂੰ ਉਹਨੇ ਭਰਤੀ ਕਰਾ ਤਾ।
ਅੱਛਾ।
ਚਲੋ ਜੀ, ਭਰਤੀ ਕਰਾਇਆ, ਅੱਜ ਹੋਰ ਭਲਕ ਹੋਰ। ਮੈਂ ਉਹਨਾਂ ਦੇ ਲਾਏ 1973 ਚ ਭਰਤੀ ਹੋ ਕੇ, 1979 ਤੱਕ ਉਹਨਾਂ ਦੇ ਮੈਂ ਲਾਏ।
ਹਾਂ। ਅੱਛਾ।
ਹਾਂਜੀ, 7 ਸਾਲ।
ਠੀਕ ਆ।
ਉਦੋਂ ਬਾਅਦ ਉਹ ਟਰਾਂਸਪੋਰਟ ਫੇਲ ਹੋ ਗਈ, ਮਾਲਕ ਲੜ ਪਏ ਆਪੋ ਵਿੱਚ।
ਅੱਛਾ।
ਮੈਂ ਉੱਥੋਂ, ਸਾਨੂੰ ਇੱਕ ਕੋਈ ਏਜੰਟ ਮਿਲ ਪਿਆ, ਕਹਿੰਦਾ ਵੀ ਮੈਂ ਤੁਹਾਨੂੰ ਬਾਹਰ ਲੈ ਜਾਣਾ।
ਅੱਛਾ।
ਅਸੀਂ ਉਹਨੂੰ ਦਿੱਤਾ 4-4 ਹਜ਼ਾਰ ਰੁਪਈਆ ਉਹਨਾਂ ਟਾਈਮਾਂ 'ਚ, 1980 ਦੇ ਵਿੱਚ।
ਠੀਕ ਆ।
ਅਸੀਂ 4-4 ਹਜ਼ਾਰ ਰੁਪਈਆ ਦੇ ਕੇ ਉਹਨੂੰ ਪਾਸਪੋਰਟ ਦੇ ਤੇ, ਉਹ ਸਾਨੂੰ ਦਿੱਲੀ ਛੱਡ ਕੇ ਭੱਜ ਗਿਆ।
ਅੱਛਾ।
ਅਸੀਂ ਦਿੱਲੀਓਂ ਕੰਡਕਟਰੀ ਦੇ ਤੌਰ ਤੇ ਲਾਇਸੈਂਸ ਬਣੇ ਸੀ ਸਾਡੇ, ਆਇਡੈਂਟੀ ਕਾਰਡ ਸੀ ਕੋਲੇ।
ਹਾਂ।
ਅਸੀਂ ਪਿੰਡ ਆ ਗਏ।
ਅੱਛਾ।
ਉਹ 3 ਮਹੀਨਿਆਂ ਬਾਅਦ ਸਾਡੇ ਕੋਲੇ ਪਿੰਡ ਫੇਰ ਆ ਗਿਆ।
ਅੱਛਾ।
ਉਹ ਸਾਨੂੰ ਕਹਿੰਦਾ ਵੀ ਹੁਣ ਤੁਹਾਨੂੰ ਬੰਬਿਓਂ ਚੜ੍ਹਾਊਂਗਾ।
ਠੀਕ ਆ।
ਅਸੀਂ ਕਿਹਾ ਵੀ ਠੀਕ ਹੈ। ਕਹਿੰਦਾ ਵੀ ਹਜ਼ਾਰ ਹਜ਼ਾਰ ਰੁਪਈਆ ਹੋਰ ਦੇ ਦਿਓ।
ਅੱਛਾ।
ਅਸੀਂ ਉਹਨੂੰ ਹਜ਼ਾਰ ਹਜ਼ਾਰ ਰੁਪਈਆ ਹੋਰ ਦਿੱਤਾ। ਅਸੀਂ ਬੰਬੇ ਨੂੰ ਚੜ੍ਹ ਗਏ ਇੱਥੋਂ ਜੰਮੂ ਤਵੀ ਵਾਲੀ ਗੱਡੀ 'ਚ।
ਅੱਛਾ।
ਅਸੀਂ ਭਾਈ ਬੰਬੇ ਜਾ ਵੜੇ। ਜਾ ਕੇ ਚੈਂਕੀਆ ਹੋਟਲ ਆ, ਤਾਜ ਮਹਿਲ ਹੋਟਲ ਦੇ ਸਾਹਮਣੇ।
ਅੱਛਾ।
ਅਸੀਂ ਉਹਦੇ 'ਚ ਰਹੇ 9 ਦਿਨ। ਉੱਥੇ ਇੱਕ ਮੁਹੰਮਦ ਅਲੀ ਰੋਡ ਵੱਜਦਾ, ਉਹਦੇ ਤੇ ਯੂਸਫ ਯੂਸਫ ਏਜੰਟ ਹੈ ਇੱਕ ਮੁਸਲਮਾਨ।
ਅੱਛਾ।
ਖਾਨ, ਬਹੁਤ ਵਧੀਆ ਬੰਦਾ ਉਹ ਵਿਚਾਰਾ।
ਅੱਛਾ।
ਉਹਦੇ ਅਸੀਂ ਜਦੋਂ ਗਏ, ਉਹ ਕਹਿੰਦਾ ਵੀ ਤੁਹਾਨੂੰ ਮੈਂ ਅੱਜ ਤੋਂ ਚੌਂ ਦਿਨਾਂ ਨੂੰ ਚੜ੍ਹਾ ਦੂੰਗਾ, ਵੀ ਮੇਰਾ ਜਿਹੜਾ ਸਾਲਾ ਲੱਗਦਾ ਨਾ, ਉਹ ਸਾਊਦੀ ਅਰਬ 'ਚ ਠੇਕੇ ਲੈਂਦਾ।
ਠੀਕ ਆ।
ਉਹਨੇ ਬੰਦੇ ਮੰਗਾਏ ਆ 20।
ਹਾਂ।
ਕਹਿੰਦਾ ਵੀ ਮੈਂ ਤੁਹਾਨੂੰ ਚੌਥੇ ਨੂੰ ਚੜ੍ਹਾ ਦੂੰਗਾ।
ਹਾਂ।
ਅਸੀਂ ਕਿਹਾ ਜੀ ਠੀਕ ਆ। ਅਸੀਂ ਉਹਨੂੰ ਚਾਰ ਜਣੇ ਗਏ, ਅਸੀਂ ਉਹਨੂੰ ਪਾਸਪੋਰਟ ਦੇ ਆਏ। ਉਦੋਂ 2300 ਰੁਪਈਆ ਸਾਊਦੀ ਅਰਬ ਦੀ ਰਿਟਰਨ ਟਿਕਟ ਹੁੰਦੀ ਸੀ ਜਾਣ ਆਉਣ ਦੀ।
ਅੱਛਾ।
ਉਹ ਅਸੀਂ ਉਹਨੂੰ ਪੈਸੇ ਦੇ ਆਏ ਚੌਹਾਂ ਬੰਦਿਆਂ ਦੇ, 9200 ਰੁਪਈਆ।
ਠੀਕ ਆ।
ਪੈਸੇ ਦੇ ਕੇ ਤੇ ਭਾਈ ਜਦੋਂ ਅਸੀਂ ਦੂਜੇ ਦਿਨ ਪਤਾ ਕਰਨ ਗਏ, ਹਾਂ। ਜਿਹੜਾ ਸਾਡਾ ਏਜੰਟ ਸੀ, ਉਹ ਸਾਤੋਂ ਚੋਰੀ ਛਿਪੇ ਜਾ ਕੇ ਉਹਤੋਂ ਨਾਲੇ ਪੈਸੇ ਮੁੜਾ ਲਿਆਇਆ, ਨਾਲੇ ਸਾਡੇ ਪਾਸਪੋਰਟ ਮੁੜਾ ਲਿਆਇਆ। ਅੱਛਾ। ਉਹਨੂੰ ਕਹਿੰਦਾ ਜੀ ਮੈਂ ਤਾਂ ਇਹਨਾਂ ਨੂੰ ਖਰਾਬ ਕਰਨਾ, ਮੈਂ ਭੇਜਣੇ ਨਹੀਂ। ਅੱਛਾ। ਉਹਦਾ ਇੱਕ ਯਾਰ ਦੋਸਤ ਹੁੰਦਾ ਸੀ ਯੂਸਫ ਏਜੰਟ ਦਾ, ਗੰਡਾ ਸਿੰਘ ਤਬੇਲੇ ਵਾਲਾ। ਅੱਛਾ। ਮੇਰੇ ਨਾਲ ਮੁੰਡਾ ਇੱਕ ਰਕਬੇ ਦਾ ਹੁੰਦਾ ਸੀ, ਉਹ ਰਕਬੇ ਵਿਆਹਿਆ ਸੀ। ਅੱਛਾ। ਉਹਨੇ ਉਹਨੂੰ ਕਿਹਾ ਯੂਸਫ ਨੂੰ ਵੀ ਤੂੰ ਮੁੰਡੇ ਭੇਜ ਦੇ ਵੀ। ਹਾਂ। ਕਹਿੰਦਾ ਗਰੰਟੀ ਮੇਰੀ ਆ। ਹਾਂ। ਉਹ ਕਹਿੰਦਾ ਵੀ ਠੀਕ ਆ। ਪਰ ਏਜੰਟ ਨੇ ਪੇਸ਼ ਨਹੀਂ ਜਾਣ ਦਿੱਤੀ। ਅੱਛਾ। ਪੈਸੇ ਮੁੜਾ ਲਿਆਇਆ, ਸਾਨੂੰ ਏਜੰਟ ਨੇ ਦੱਸਤਾ ਵੀ ਤੁਹਾਡੇ ਪਾਸਪੋਰਟ ਵੀ ਲੈ ਗਿਆ ਭਾਈ, ਪੈਸੇ ਵੀ ਲੈ ਗਿਆ। ਅੱਛਾ। ਅਸੀਂ ਭਾਈ ਹੋਟਲ 'ਚ ਆ ਕੇ ਦਾਰੂ ਦੂਰੂ ਪੀਣ ਲੱਗ ਗਏ। ਹਾਂ। ਪੀਣ ਲੱਗ ਗਏ, ਅਸੀਂ ਉਹਨੂੰ ਕੁੱਟਿਆ ਬਹੁਤ। ਅੱਛਾ। ਤਿੰਨਾਂ ਜਣਿਆਂ ਨੇ। ਠੀਕ ਆ। ਕੁੱਟ ਕੇ ਅਸੀਂ ਸਮੁੰਦਰ 'ਚ ਸਿੱਟਣ ਲੱਗੇ ਸੀ। ਅੱਛਾ। ਉਦੋਂ ਨੂੰ ਕੋਈ ਰੌਲੀ ਦਾ ਡਰਾਈਵਰ ਆ ਆਪਣੇ ਸੂਬਾ ਸੂਬਾ। ਅੱਛਾ। ਉਹ ਜਾ ਵੜਿਆ।
ਠੀਕ ਆ।
ਉਹ ਕਹਿੰਦਾ ਵੀ ਤੁਹਾਨੂੰ ਅੰਦਰ ਕਰ ਦੇਣਗੇ, ਇੱਥੇ ਛਡਾਉਣਾ ਨਹੀਂ ਕਿਸੇ ਨੇ, ਬਲਬੀਰ ਤੁਸੀਂ ਰਾਜ਼ੀਨਾਮਾ ਕਰ ਲਓ। ਹਾਂ। ਚਲੋ ਅਸੀਂ ਹੋਟਲ 'ਚ ਆ ਕੇ ਰਾਜ਼ੀਨਾਮਾ ਕਰ ਲਿਆ। ਹਾਂ। ਰਾਤ ਨੂੰ ਮੇਰੇ ਮਨ 'ਚ ਆਈ, ਮਨਾ ਇਹ ਤਾਂ ਖਰਾਬ ਕਰੂਗਾ, ਇਹ ਉਹ ਕਹੇ ਉਹਨਾਂ ਵੀ ਇਹ ਲੜ ਈ ਪਏ, ਇਹ ਖਰਾਬ ਕਰੂਗਾ।
ਹਾਂ, ਵੀ ਹੁਣ ਇਹਦੇ ਨਾਲ ਆਪਾਂ ਜਦੋਂ ਲੜ ਈ ਪਏ।
ਹਾਂ। ਮੇਰੇ ਮਨ 'ਚ ਇਹ ਵੀ ਆਪਾਂ ਹੋਟਲ ਦਾ 400 ਰੁਪਈਆ ਕਿਰਾਇਆ ਦੇਣਾ। ਹਾਂ। ਇਹ ਆ ਸ਼ਰਾਬੀ। ਹਾਂ। ਇੱਕ ਸਾਡੇ ਨਾਲ ਭਈਆ ਬਹੁਤ ਯਾਰ ਦੋਸਤ ਸੀਗਾ ਜਿਹੜਾ ਹੋਟਲ ਦੇ ਵਿੱਚ ਨੌਕਰ ਸੀ। ਅੱਛਾ। ਉਹਦਾ ਨਾਂ ਸੀ ਮਥਰਾ। ਅੱਛਾ। ਅਸੀਂ ਭਾਈ ਮਥਰੇ ਨਾਲ ਕੰਧ ਧੁੱਪ ਕੀਤੀ। ਅੱਛਾ। ਵੀ ਸਾਡੇ ਕੋਲੋਂ ਮਥਰਿਆ ਪੈਸੇ ਮੁੱਕ ਗਏ। ਹਾਂ। ਅਸੀਂ ਜਾਣਾ ਪੰਜਾਬ। ਹਾਂ। ਵੀ 11 ਵਜੇ ਦੇਹਰਾਦੂਨ ਵਾਲੀ ਗੱਡੀ ਚੱਲਣੀ ਆ ਐਕਸਪ੍ਰੈਸ। ਹਾਂ। ਦਿੱਲੀ ਤੱਕ ਅਸੀਂ ਉਹਦੇ ਤੇ ਜਾ ਵੜਾਂਗੇ, ਉਦੋਂ ਬਾਅਦ ਮੈਂ ਪੰਜਾਬ ਨੂੰ ਬੱਸ ਫੜ ਲੂੰਗਾ।
ਠੀਕ ਆ।
ਉਹ ਕਹਿੰਦੇ ਜੀ ਠੀਕ ਆ, ਸਾਨੂੰ ਤਾਂ ਬੰਦਾ ਪਿਆ ਹੋਣਾ ਚਾਹੀਦਾ। ਹਾਂ। ਮੈਂ ਉਹਦੇ ਪੈਸੇ ਚੱਕੇ। ਉਹਦਾ ਕੱਲਾ ਕਛਹਿਰਾ ਤੇ ਬਨੈਣ ਰਹਿਣ ਦੀ ਉਹਦੇ ਤੇੜ। ਅੱਛਾ। ਬਾਕੀ ਮੈਂ ਉਹਨੂੰ 400 ਰੁਪਏ ਹੋਟਲ 'ਚ ਵੇਚ ਕੇ ਤੇ ਭੱਜਿਆ ਆਇਆ।
ਠੀਕ ਆ।
ਆ ਕੇ ਫਿਰ ਮੈਂ 2 ਸਾਲ ਯੂਪੀ ਰਿਹਾ, ਮੈਂ ਪਿੰਡ ਹੀ ਨਹੀਂ ਆਇਆ। ਅੱਛਾ। ਉਹ ਏਜੰਟ ਫਿਰ ਜਦੋਂ ਪਿੰਡ ਆਇਆ, ਉਹ ਸਾਡੇ ਘਰੇ ਆਇਆ। ਅੱਛਾ। ਕਹਿੰਦਾ ਵੀ ਮੇਰੇ ਵਾਧੂ ਪੈਸੇ ਮੋੜ ਦਿਓ। ਹਾਂ। ਸਾਡਾ ਬਜ਼ੁਰਗ ਫਿਰ ਉਹਦੇ ਗਲ ਪੈ ਗਏ। ਹਾਂ। ਕਹਿੰਦਾ ਸਾਡੇ ਬੰਦੇ ਦੱਸ ਕਿੱਥੇ ਆ?
ਹਾਂ, ਵੀ ਬੰਦੇ ਤਾਂ ਘਰੇ ਨਹੀਂ ਆਏ।
ਬੰਦੇ ਤਾਂ ਘਰੇ ਹੀ ਨਹੀਂ ਆਏ। ਹਾਂ। ਤੇ ਪੈਸੇ ਅਸੀਂ ਤੈਨੂੰ ਕਿੱਥੋਂ ਦੇ ਦਈਏ? ਹਾਂ। ਚੱਲ ਜੀ, ਉਹ ਮੁੜ ਗਿਆ। ਅੱਛਾ। ਮੁੜ ਕੇ ਆਇਆ, 2 ਸਾਲ ਅਸੀਂ, ਸਾਡੀ ਮਾਸੀ ਆ, ਅਸੀਂ ਉੱਥੇ ਰਹੇ ਯੂਪੀ 'ਚ। ਅੱਛਾ। ਲਖੀਮਪੁਰ ਖੀਰੀ ਜ਼ਿਲ੍ਹਾ ਪੈਂਦਾ। ਅੱਛਾ। ਫਿਰ ਰਟੀਆ ਸਟੇਸ਼ਨ ਪੈਂਦਾ। ਹਾਂ। ਅਸੀਂ ਉੱਥੇ ਰਹੇ ਜੀ। ਚਲੋ, 2 ਸਾਲਾਂ ਬਾਅਦ ਮੈਨੂੰ ਪਿੰਡੋਂ ਟੈਲੀਗ੍ਰਾਮ ਗਈ। ਅੱਛਾ। ਵੀ ਤੇਰੀ ਜੀ ਰੋਡਵੇਜ਼ 'ਚ ਇੰਟਰਵਿਊ ਆ ਗਈ। ਅੱਛਾ। ਚੱਲ ਮੈਂ ਜੀ ਉੱਥੋਂ ਹੀ ਰਾਤ ਨੂੰ ਚੜ੍ਹਿਆ ਆ। ਹਾਂ। ਇੰਟਰਵਿਊ ਆਉਂਦਾ ਹੀ ਮੈਂ ਆ ਕੇ ਜਗਰਾਉਂ ਉਤਰਿਆ। ਅੱਛਾ। ਜਗਰਾਉਂ ਕਾਮਰੇਡ ਸੱਗੜ ਦੀਆਂ ਕੁੜੀਆਂ ਵਿਆਹੀਆਂ। ਕਾਮਰੇਡ ਸੱਗੜ ਸਿੰਘ ਉਦੋਂ MLA ਹੁੰਦਾ ਸੀ ਕਾਮਰੇਡਾਂ ਦਾ।
ਕੌਣ ਸੀਗਾ, ਹਾਂ।
ਹਾਂਜੀ। ਉਹਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਵੀ ਆ ਜਾਓ ਚੰਡੀਗੜ੍ਹ ਆ ਜਾਓ, ਹਾਂ। ਮੈਂ ਬੰਦਾ ਰਖਾ ਦਿੰਦਾ।
ਠੀਕ ਆ।
ਅਸੀਂ ਉਹਦੇ ਕੋਲੇ ਚੰਡੀਗੜ੍ਹ ਚਲੇ ਗਏ। ਹਾਂ।
ਉਹਨੇ ਮੈਨੂੰ ਫਿਰ ਉਸ ਟਾਈਮ 1973 ਦੇ 10ਵੇਂ, 1983 ਦੇ, ਹਾਂ, 10ਵੇਂ ਮਹੀਨੇ 'ਚ ਮੈਨੂੰ ਉਹਨੇ ਭਰਤੀ ਕਰਾਇਆ।
ਠੀਕ ਆ।
ਸੱਗੜ ਸਿੰਘ MLA।
ਹਾਂ।
1983।
ਜਾਣੀ 1983 ਦੇ ਵਿੱਚ ਤੂੰ ਪਹਿਲੀ ਵਾਰ ਕੰਡਕਟਰੀ 'ਚ ਹੋਇਆ।
ਕੰਡਕਟਰੀ ਲੱਗਿਆ, 1983 ਤੋਂ ਰੋਡਵੇਜ਼ 'ਚ ਲੱਗਿਆ।
ਠੀਕ ਆ।
ਪਹਿਲਾਂ ਮੈਂ 7 ਸਾਲ ਪ੍ਰਾਈਵੇਟਾਂ ਤੇ ਲਾਏ।
ਪ੍ਰਾਈਵੇਟ ਤੇ ਰਿਹਾ ਵਾਂ।
ਹਾਂਜੀ, 1983 ਦੇ 10ਵੇਂ ਮਹੀਨੇ 'ਚ ਮੈਂ ਰੋਡਵੇਜ਼ 'ਚ ਲੱਗਿਆ।
ਠੀਕ ਆ।
ਤੇ 2014 ਦੇ ਵਿੱਚ ਮੈਂ ਰਿਟਾਇਰਮੈਂਟ ਹੋਇਆ।
ਰਿਟਾਇਰਮੈਂਟ ਹੋਇਆ।
31 ਸਾਲ ਸਰਵਿਸ ਕਰਕੇ।
ਜਾਣੀ 31 ਸਾਲ ਫਿਰ ਵੀ ਸਰਵਿਸ ਕਰ ਗਿਆ।
ਸਰਵਿਸ ਕਰ ਗਿਆ।
ਰੋਡਵੇਜ਼ ਦੇ ਵਿੱਚ?
ਹਾਂਜੀ, ਰੋਡਵੇਜ਼ 'ਚ।
ਠੀਕ ਆ।
ਹੁਣ ਮੈਨੂੰ ਰੋਡਵੇਜ਼ ਦੇ ਵਿੱਚੋਂ ਵਧੀਆ ਪੈਨਸ਼ਨ ਮਿਲਦੀ ਆ। ਹਾਂ। ਬੱਚੇ ਮੈਂ ਆਪਦੇ ਪਾਲ ਲਏ, ਵਿਆਹ ਲਏ। ਹਾਂ। ਬਹੁਤ ਵਧੀਆ ਮੇਰੀ ਜ਼ਿੰਦਗੀ ਲੰਘਦੀ ਆ।
ਸੋਹਣੀ, ਸੋਹਣੀ, ਹਾਂ।
ਪਰਮਾਤਮਾ ਸਭ ਦੀ ਜ਼ਿੰਦਗੀ
ਵੀ ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਨਾਲ ਲੰਘਾਵੇ ਯਾਰ, ਪਰਿਵਾਰਾਂ 'ਚ ਚੜ੍ਹਦੀ ਕਲਾ ਰਹੇ। ਹਾਂ, ਜਿਵੇਂ ਆਪਣੇ ਬਜ਼ੁਰਗ ਯਾਰ, ਹੁਣ ਸਾਡੇ ਮੈਂ ਉਹਦੇ ਖੇਤੋਂ ਬਣਾ ਕੇ ਲਿਆ ਇੰਟਰਵਿਊ। ਹਾਂਜੀ। ਵੀ ਸਾਡੇ ਬਜ਼ੁਰਗ ਦੇ ਬਾਬਾ ਘੁੱਲਾ ਸਿਉਂ, ਦੁੱਲਾ ਸਿਉਂ, ਭਾਨ ਸਿਉਂ, ਕਿਸੇ ਟਾਈਮ ਉਹਨਾਂ ਨੇ ਵੀ ਇੱਥੇ ਹਲ ਵਾਹੇ ਹੋਣਗੇ, ਹਾਂ, ਉਸੇ ਖੇਤ 'ਚ। ਫਿਰ ਸਾਡੇ ਬਾਪੂ ਹੋਣਾਂ ਨੇ ਵਾਹੇ ਆ, ਫਿਰ ਅਸੀਂ ਟਰੈਕਟਰ ਚਲਾਉਂਦੇ ਰਹੇ ਆਂ। ਚੱਲ ਹੁਣ ਸਾਡੇ ਹਰਮਨ ਹੋਣੀ ਚਲਾਉਂਦੇ ਆ, ਨਿੰਦਰ ਹੋਣੀ ਚਲਾਉਣਗੇ। ਹਾਂ, ਵੀ ਐਂ ਗਾਂਹ ਦੀ ਗਾਂਹ ਪੀੜ੍ਹੀ ਦਰ ਪੀੜ੍ਹੀ ਚੱਲੀ ਆਵੇ ਯਾਰ, ਵਧੀਆ ਆਪਦਾ ਗਾਂਹ ਦੀ ਗਾਂਹ ਪਰਿਵਾਰ ਤੇ ਬਹੁਤ ਸੋਹਣਾ ਪਰਿਵਾਰ ਸੀ ਤੁਹਾਡਾ, ਠੀਕ ਆ, ਵਧੀਆ। ਹਾਂ, ਚਾਰੇ ਭਰਾ ਤੁਸੀਂ ਬਹੁਤ ਵਧੀਆ ਰਹੇ ਆ ਯਾਰ। ਮੈਂ ਤਾਂ ਤੁਹਾਡੇ ਕੋਲੇ ਕਿੰਨਾ ਚਿਰ ਆਪਾਂ ਆਪਣੇ ਗੁਆਂਢ ਦਾ ਮੈਂ ਪੈਲੀ ਖਰਾਬੇ ਵਾਲੀ ਕਰੀ ਆ, ਮਹਿੰਦਰ ਕੇ ਵਾਲੀ। ਮੈਂ ਤਾਂ 7-8 ਸਾਲ ਮੈਂ ਕਰੀ ਆ, 20 ਸਾਲ, 22 ਸਾਲ।
20 ਸਾਲ ਵਾਹੀ।
22 ਸਾਲ ਲਗਾਤਾਰ ਵਾਹੀ ਆ ਤੇ ਬਹੁਤ ਆਪਣਾ ਤਾਂ ਉੱਥੇ ਪ੍ਰੇਮ ਸੀ ਬਾਬੇ ਹੋਣਾਂ ਨਾਲ, ਐਵੇਂ ਕਹਿ ਦਈਏ।
ਕਿਰਪਾ ਰਹੀ ਸੀ।
ਬਹੁਤ ਕਿਰਪਾ ਰਹੀ, ਘਰ ਵਾਂਗੂ ਤਾਂ ਯਾਰ ਰਹਿੰਦੇ ਸੀ ਸਾਰੇ ਉੱਥੇ।
ਹੁਣ ਵੀ ਘਰ ਵਾਂਗੂ ਹੀ ਹੈ।
ਤੇ ਹੁਣ ਵੀ ਆਪਣਾ ਇੱਥੇ ਵੀ ਆਪਾਂ ਇਕੱਠੇ ਹੀ ਰਹਿੰਦੇ ਆਂ। ਹੁਣ ਚੱਲ ਜਿਵੇਂ, ਚੱਲ ਤੂੰ ਇੱਥੇ ਹੁਣ ਦੁੱਧ ਦੀ ਸੇਵਾ ਕਰਦਾ, ਵਧੀਆ ਯਾਰ, ਨਾ ਇੰਨੇ ਨਾਲ ਬੰਦੇ ਦਾ ਟਾਈਮ ਪਾਸ ਹੋ ਜਾਂਦਾ। ਹਾਂ।
ਨਾਲੇ ਸੇਵਾ।
ਨਾਲੇ ਸੇਵਾ ਦੀ ਸੇਵਾ ਹੋ ਜਾਂਦੀ ਹੈ। ਚੱਲ ਆਪਣਾ ਬੱਚਾ ਵਾ ਗੁਰਤੇਜ ਇੱਥੇ ਆਪਣਾ ਗ੍ਰੰਥੀ ਆ ਲੱਗਿਆ ਗੁਰਦੁਆਰੇ ਬਾਬੇ ਦੇ।
ਆਪਣਾ ਲੱਗਿਆ।
ਬਹੁਤ ਸੋਹਣਾ ਕੰਮ ਆਪਣਾ ਰਿੜ੍ਹੀ ਜਾਂਦਾ। ਹਾਂ, ਬਿਲਕੁਲ, ਬਿਲਕੁਲ। ਹਾਂ ਯਾਰ, ਕਥਾ ਕਰਦਾ ਬਹੁਤ ਵਧੀਆ ਆਪਣੇ ਦੀ ਸੰਗਰਾਂਦ ਵਾਲੇ ਦਿਨ ਤੇ ਮੱਸੇ ਵਾਲੇ ਦਿਨ ਹੁਕਮਨਾਮੇ ਦੀ। ਉਹੀ ਅਸੀਂ ਤਾਂ ਯਾਰ ਕਹਿੰਦੇ ਵੀ ਬਹੁਤ ਵਧੀਆ, ਇਸੇ ਤਰ੍ਹਾਂ ਜੇ ਬੱਚਾ ਲਾਇਕ ਲੱਗਿਆ, ਕਿਸੇ ਦਿਨ ਵੱਡਾ ਕਥਾਵਾਚਕ ਬਾਬੇ ਨੇ ਬਣਾ ਦੇਣਾ ਉਹਨੂੰ। ਤੇ ਮਹਾਰਾਜ ਬਸ ਆਈਂ ਇੱਕ ਨੇ ਹੌਲੀ ਹੌਲੀ ਆਪਦਾ ਕਿਸੇ ਦਿਨ ਇਹ ਤੋਂ ਵੀ ਕਰਾਵਾਂਗੇ ਕਥਾ ਆਪਾਂ, ਲਵਾਵਾਂਗੇ ਘੰਟਾ ਡੇਢ ਘੰਟਾ ਕਿਸੇ ਪ੍ਰੋਗਰਾਮ ਤੇ। ਹਾਂ। ਇਹਨੂੰ ਕਹਿਣਾ ਵੀ ਬਹੁਤ ਵਧੀਆ ਆਪਦੀ ਕਥਾ ਕਰੀਂ ਗੁਰੂ ਗ੍ਰੰਥ ਸਾਹਿਬ ਚੋਂ। ਤੇ ਉਹਦੇ ਕਰਾਵਾਂਗੇ ਤੇ ਫਿਰ ਮਹਾਰਾਜ ਆਈਂ ਹੌਲੀ ਹੌਲੀ ਜੱਕ ਖੁੱਲ੍ਹ ਜਾਂਦੀ ਹੁੰਦੀ ਆ। ਹਾਂ, ਬੰਦਾ ਗਾਂਹ ਦੀ ਗਾਂਹ ਬਣ ਜੇ। ਪਰ ਇਹਨੇ ਬਾਬੇ ਨੇ ਜਿਹੜਾ ਬੰਦਾ ਇਹਦੇ ਲੜ ਯਾਰ ਲੱਗਿਆ ਰਿਹਾ, ਇਹਨੇ ਭੁੱਖਾ ਨਹੀਂ ਉਹ ਮਰਨ ਦਿੱਤਾ। ਚੜ੍ਹਦੀ ਕਲਾ ਹੀ ਚੜ੍ਹਦੀ ਕਲਾ ਹੀ ਕਰਾਉਂਦਾ ਫਿਰ ਗਾਂਹ ਦੀ ਗਾਂਹ। ਹਾਂ, ਬਹੁਤ ਕਿਰਪਾ। ਤਾਂ ਹੀ ਅੱਜ ਆਪਾਂ ਇੰਟਰਵਿਊ ਕਰੀ ਆ, ਮੈਂ ਕਿਹਾ ਯਾਰ ਬਲਵੀਰ ਨੇ ਨੌਕਰੀ ਕਰੀ ਆ 25-30 ਸਾਲ, ਵੀ ਅੱਜ ਪੁੱਛਦੇ ਆਂ ਸਾਰੀ ਗੱਲ। ਹਾਂ, ਬਹੁਤ ਵੇਲਾ ਬੱਸਾਂ ਦੇ ਉੱਤੇ ਮਹਾਰਾਜ ਨੇ ਕੋਈ ਐਕਸੀਡੈਂਟ ਨਹੀਂ, ਵਧੀਆ 31 ਸਾਲ ਐ ਲੰਘਾ ਰਹੇ।
ਬੜੀ ਦਾਤੇ ਦੀ ਕਿਰਪਾ ਰਹੀ ਆ।
ਹਾਂ।
37 ਸਾਲ ਲਾਤੇ।
ਲਾਤੇ ਆ।
7 ਸਾਲ ਪ੍ਰਾਈਵੇਟਾਂ ਦੇ ਲਾਤੇ, 31 ਇੱਧਰ ਲਾਤੇ, 38 ਸਾਲ।
38 ਸਾਲ ਲਾਏ ਜ਼ਿੰਦਗੀ ਦੇ, ਅੱਧੀ ਜਾਂਦੀ, ਅੱਧੀ ਲੰਘ ਗਈ। ਹਾਂ, ਠੀਕ ਆ, ਓਕੇ।
ਬੜੀ ਕਿਰਪਾ ਹੋਈ ਦਾਤੇ ਦੀ, ਬਹੁਤ ਬਹੁਤ ਧੰਨਵਾਦ।